ਲੱਗੇ ਹੋਏ ਨੇ, ਦਿਨ ਰਾਤ ਇੱਥੇ ਮਿਹਨਤ ਜਿਹੜੀ ਹੈ ਕਰ ਰਹੇ ਨੇ। ਤਾਂ ਬਾਈ, ਤੁਸੀਂ ਵੀ ਲਗਾਤਾਰ ਦਿਨ ਰਾਤ ਇੱਥੇ ਕਰ ਰਹੇ ਹੋਣੇ ਆ?
10 ਦਿਨ ਹੋ ਗਏ ਜੀ।
ਅੱਜ 10 ਦਿਨ ਹੋ ਗਏ ਆ। ਮੈਂ ਕਿਹਾ ਸੁੱਤੇ ਨਹੀਂ ਹੋਣੇ ਆ।
ਨਹੀਂ, ਬਿਲਕੁਲ ਨਹੀਂ ਜੀ। ਜੇ ਜਾਈਦਾ ਘੰਟਾ 2 ਘੰਟਾ ਸੌਂ ਕੇ ਫਿਰ ਵਾਪਸ ਆ ਜਾਈਦਾ ਜੀ।
ਇਹ ਨਵਾਂ ਰਿੰਗ ਰੋਡ ਜਿਹੜਾ ਵਾ ਬਣਾਉਣ, ਕੈਮਰਾਮੈਨ ਕਿਉਂਕਿ ਸਾਈਡ ਤੇ ਵੇਖੋ, ਥੋੜਾ ਕੰਮ ਚੱਲ ਰਿਹਾ ਵਾ, ਤੇ ਰਿੰਗ ਰੋਡ ਨਵਾਂ ਹੁਣ ਬਣਾ ਰਹੇ ਹੋ ਤਾਂ ਕਿ ਪਾਣੀ ਹੋਰ ਅੱਗੇ ਨਾ ਜਾਵੇ।
ਹਾਂਜੀ, ਪਾਣੀ ਅੱਗੇ ਨਾ ਜਾਵੇ। ਜੇ ਉੱਥੋਂ ਬਾਈ ਚਾਂਸ ਪਾਣੀ ਬਾਹਰ ਨਿਕਲਦਾ ਵਾ ਤਾਂ ਉਹ ਇਹਨੂੰ ਆਹ ਬੰਨ ਰੋਕ ਲੂਗਾ ਉਹਨੂੰ, ਇਸ ਕਰਕੇ
ਤਾਂ ਬਿਲਕੁਲ ਇਹ ਪੱਥਰ ਤੁਸੀਂ ਦੇਖ ਸਕਦੇ ਹੋ, ਪੱਥਰ ਜਿਹੜੇ ਨੇ ਲਿਆਂਦੇ ਜਾ ਰਹੇ ਨੇ ਤੇ ਨਵਾਂ ਰਿੰਗ ਰੋਡ ਜਿਹੜਾ ਤਿਆਰ ਕੀਤਾ ਜਾ ਰਿਹਾ। ਅੱਗੇ ਜਾਲ ਵਿਛਾਇਆ ਜਾ ਰਿਹਾ ਵਾ, ਨਾਲ ਦੀ ਨਾਲ ਰੇਤੇ ਦੀਆਂ ਬੋਰੀਆਂ ਜਿਹੜੀਆਂ ਕੁਝ ਉਹ ਲਗਾਈਆਂ ਜਾ ਰਹੀਆਂ ਨੇ। ਤਾਂ ਦਿਨ ਰਾਤ ਪਿੰਡ ਦੇ ਲੋਕ ਪ੍ਰਸ਼ਾਸਨ ਦੇ ਨਾਲ ਲੱਗੇ ਤਾਂ ਕਿ ਇਹ ਬੰਨ ਹੁਣ ਜਿਹੜਾ ਅਗਲਾ ਟੁੱਟੇਗਾ ਤਾਂ ਅੱਗੇ ਜਿਹੜਾ ਵਾ ਪਾਣੀ ਦੀ ਮਾਰ ਨਾ ਮਾਰੇ, ਲੁਧਿਆਣਾ ਸ਼ਹਿਰ ਨੂੰ ਨੁਕਸਾਨ ਨਾ ਕਰੇ।
ਬਚਾਇਆ ਜਾਵੇ।
ਤਾਂ ਲੁਧਿਆਣਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਿੰਡ ਦੇ ਲੋਕਾਂ ਵੱਲੋਂ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਲੁਧਿਆਣਾ ਇਹ ਸਾਰੇ ਜਿੰਨੇ ਸਾਡੇ ਇੱਧਰਲੇ ਪਿੰਡ ਨੇ ਸਾਰੇ ਲੁਧਿਆਣੇ ਦੇ ਸਿਰ ਤੇ ਆ, ਕਿਉਂਕਿ ਹੌਜਰੀ ਲੈਣਾ ਜੋ ਵੀ ਕੰਮ ਆ ਸਾਰਾ ਉੱਥੇ ਲੁਧਿਆਣੇ ਹੀ ਹੋਣਾ। ਸਾਡਾ ਪੇਂਡੂ ਦਬਕਾ ਸਾਰਾ ਜੋ ਵੀ ਆ, ਬਿਲਕੁਲ ਸਾਡਾ 1 ਕਿਲੋਮੀਟਰ ਤੇ ਪਿੰਡ ਆ ਸਾਡਾ।